ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਤੇ ਸ਼ਿਵ ਮੰਦਿਰ ਹੀ ਸਾਫ਼ ਕਰ ਦਿੱਤਾ ਹੈ। ਜੋ ਚੜਾਵੇ ਵਾਲੇ ਉੱਥੇ ਗੋਲਕ ਪਏ ਸੀ, ਉਹ ਤਿੰਨੇ ਉਹਨਾਂ ਨੇ ਚੱਕ ਲਏ ਤੇ ਖਾਲੀ ਕਰਕੇ ਫਰਾਰ ਹੋ ਗਏ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਮੁੜ ਤੋਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਣ ਦੀ ਗੱਲ ਆਖੀ ਜਾ ਰਹੀ ਹੈ, ਕਿਉਂਕਿ ਜਲੰਧਰ ਦੇ ਸ਼ਿਵ ਮੰਦਿਰ ਦੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਤੇ ਸ਼ਿਵ ਮੰਦਿਰ ਹੀ ਸਾਫ਼ ਕਰ ਦਿੱਤਾ ਹੈ। ਦਰਅਸਲ ਜਿੱਥੇ ਮੰਦਿਰ ਦੇ ਵਿੱਚ ਐਗਜ਼ੌਸਟ ਫੈਨ ਲੱਗਿਆ ਹੋਇਆ ਸੀ, ਉਹ ਪੱਖਾ ਜਿਸ ਤੋਂ ਅਸੀਂ ਸੋਚਦੇ ਹਾਂ ਕਿ ਸਾਫ਼ ਹਵਾ ਘਰ ਦੇ ਵਿੱਚ ਜਾਂ ਮੰਦਿਰ ਦੇ ਵਿੱਚ ਆਏਗੀ, ਸ਼ੁੱਧ ਹਵਾ, ਪਰ ਉਹ ਸ਼ੁੱਧ ਹਵਾ ਦੀ ਥਾਂ ਤੇ ਚੋਰ ਅੰਦਰ ਆ ਗਏ ਤੇ ਮੰਦਿਰ ਹੀ ਸਾਫ਼ ਕਰ ਗਏ। ਜੋ ਚੜਾਵੇ ਵਾਲੇ ਉੱਥੇ ਗੋਲਕ ਪਏ ਸੀ, ਉਹ ਤਿੰਨੇ ਉਹਨਾਂ ਨੇ ਚੱਕ ਲਏ ਤੇ ਖਾਲੀ ਕਰਕੇ ਫਰਾਰ ਹੋ ਗਏ। ਚੋਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋਇਆ, ਜੋ ਆਪਣੇ ਸਾਥੀਆਂ ਨੂੰ ਗੱਲੇ ਫੜਾਉਂਦਾ ਨਜ਼ਰ ਆ ਰਿਹਾ ਸੀ, ਜਿਸ ਦੇ ਵਿੱਚ ਚੜਾਵਾ ਸੀ। ਕੀ ਇਸ਼ਾਰੇ ਕਰ ਰਿਹਾ ਸੀ ਤੇ ਕੀ ਕਹਿਣਾ ਹੈ ਇਸ ਮੰਦਿਰ ਦੇ ਚਾਲਕਾਂ ਦਾ, ਜਥੇਬੰਦੀ ਵਾਲਿਆਂ ਦਾ, ਤੁਸੀਂ ਵੀ ਸੁਣੋ।
ਵਰਮਾ ਜੀ, ਕੀ ਮਾਮਲਾ ਕੀ ਹੈ ਸਾਰਾ ਜੀ?
ਮਾਮਲਾ ਜੋ ਹੈ ਜੀ, ਸ਼ਿਵ ਮੰਦਿਰ ਭਗਤ ਦੀ ਖੂਹੀ ਜਦੋਂ ਸਵੇਰੇ 5:30 ਵਜੇ ਪੰਡਿਤ ਜੀ ਨੇ ਦਰਬਾਰ ਮੰਦਿਰ ਦਾ ਖੋਲ੍ਹਣਾ ਚਾਹਿਆ ਤੇ ਅੰਦਰੋਂ ਤਾਲਾ ਲੱਗਿਆ ਮਿਲਿਆ ਉਹਨਾਂ ਨੂੰ। ਜਦੋਂ ਤਾਲਾ ਲੱਗਿਆ ਮਿਲਿਆ, ਉਹ ਘਬਰਾ ਗਏ ਕਿ ਇਹ ਕੀ ਹੋ ਗਿਆ। ਫਿਰ ਤਾਲਾ ਧੱਕੇ ਧੁੱਕੇ ਮਾਰ ਕੇ ਖੋਲ੍ਹਿਆ ਗਿਆ। ਤਾਲਾ ਜਦੋਂ ਖੋਲ੍ਹਿਆ ਗਿਆ, ਉਹਨਾਂ ਨੇ ਦੇਖਿਆ ਕਿ ਕੋਈ ਵੀ ਗੱਲਾ ਮੰਦਿਰ ਦੇ ਵਿੱਚ ਮੌਜੂਦ ਨਹੀਂ ਹੈਗਾ। ਜਦੋਂ ਗੱਲਾ ਨਹੀਂ ਮੌਜੂਦ ਸੀਗਾ ਕਿ ਮੰਦਿਰ ਦੇ ਇੱਥੇ ਸ਼ਿਵਲਿੰਗ ਹੈਗਾ, ਸ਼ਿਵਲਿੰਗ ਦੇ ਉੱਪਰ ਬਿਲਕੁਲ ਐਗਜ਼ਾਸਟ ਫੈਨ ਛੱਡਿਆ ਹੋਇਆ ਸੀ ਜਿਹਦੇ ਹਵਾ ਬਾਹਰ ਨਿਕਲਣ ਵਾਸਤੇ। ਦੇਖਿਆ ਗਿਆ ਤੇ ਉਹ ਖੁੱਲਿਆ ਸੀ ਤੇ ਪੰਡਿਤ ਜੀ ਉੱਪਰ ਮੰਦਿਰ ਦੇ ਬੁਰਜੀ ਦੇ ਕੋਲ ਆ ਕੇ ਦੇਖਿਆ ਗਿਆ ਤੇ ਚਾਰ ਗੱਲੇ ਜਿਹੜੇ ਮੰਦਿਰ ਦੇ, ਉਹ ਮੰਦਿਰ ਦੇ ਬਿਲਕੁਲ ਉੱਪਰ ਦਰਬਾਰ ਦੇ ਉੱਪਰ ਪਏ ਹੋਏ ਸੀਗੇ ਔਰ ਖੁੱਲੇ ਹੋਏ ਸੀ, ਉਹਨਾਂ ਵਿੱਚ ਕੋਈ ਵੀ ਪੈਸਾ ਨਹੀਂ ਸੀਗਾ। ਫਿਰ ਆ ਕੇ ਸੀਸੀਟੀਵੀ ਕੈਮਰਾ ਚੈੱਕ ਕੀਤਾ ਗਿਆ ਔਰ ਜਦੋਂ ਕੈਮਰਾ ਚੈੱਕ ਕੀਤਾ ਗਿਆ ਤੇ ਮੰਦਿਰ ਦਾ ਜਿਹੜਾ ਸੀਸੀਟੀਵੀ ਮੇਨ ਹੈ ਸ਼ਿਵਲਿੰਗ ਦੇ ਕੋਲ, ਉਹਦੇ ਵਿੱਚ ਇੱਕ ਸ਼ਖਸ ਜੋ ਮੰਦਿਰ ਦੇ ਸ਼ਿਵਲਿੰਗ ਦੇ ਉੱਪਰੋਂ ਦੀ ਥੱਲੇ ਉਤਰਦਾ ਹੋਇਆ ਨਜ਼ਰ ਆਇਆ ਔਰ ਗੱਲੇ ਚੱਕਦਾ ਹੋਇਆ, ਚੱਕ ਕੇ ਇੱਕ ਇੱਕ ਗੱਲਾ ਕਰਕੇ ਉਹਨੇ ਉੱਪਰ ਜਿਹੜੇ ਉਹਦੇ ਸਾਥੀ ਸੀ ਉਹਨਾਂ ਨੂੰ ਫੜਾਇਆ ਔਰ ਫੜਾ ਕੇ ਗੱਲੇ ਬਿਲਕੁਲ ਸਾਫ਼ ਕਰਕੇ ਚਲੇ ਗਏ ਨੇ। ਇਹ ਘਟਨਾ ਹੈਗੀ ਹੈ ਵੈਸਟ ਹਲਕੇ ਦੀ, ਭਗਤ ਦੀ ਖੂਹੀ ਸ਼ਿਵ ਮੰਦਿਰ ਕਾਲਾ ਸਿੰਘਾ ਰੋਡ ਦੀ।
ਕਰੀਬ ਕਿੰਨਾ ਕੁ ਲੱਗ ਰਿਹਾ ਜੋ ਗੱਲੇ ਦੇ ਵਿੱਚ?
ਸਾਵਨ ਬੀਤਿਆ ਹੁਣੇ ਹੁਣੇ, ਸਾਵਨ ਤੋਂ ਬਾਅਦ ਨਾਲ ਹੀ ਜਮਾ ਮਸ਼ਮੀ ਬੀਤੀ ਹੈ। ਗੱਲੇ ਹਾਲੇ ਕਮੇਟੀ ਨੇ ਖੋਲ੍ਹਣੇ ਸੀ, ਸਾਡੇ ਟਿੰਕੂ ਜੁਲਕਾ ਜੀ, ਸਿਆਲ ਸਾਹਿਬ, ਸਾਰਿਆਂ ਨੇ ਖੋਲ੍ਹਣੇ ਸੀਗੇ ਕਿਉਂਕਿ ਥੋੜੇ ਬਿਜ਼ੀ ਸੀਗੇ, ਉਹ ਅੱਜ ਕੱਲ੍ਹ ਦੇ ਵਿੱਚ ਖੋਲ੍ਹਣੇ ਸੀਗੇ। ਜਾਂ ਤਾਂ ਉਹਨੂੰ ਇਹ ਭਨਕ ਸੀ ਕਿ ਹਾਲੇ ਗੱਲੇ ਨਹੀਂ ਖੁੱਲੇ ਤਾਂ ਕਰਕੇ, ਜਾਂ ਕੋਈ ਭੇਤੀ ਸੀਗਾ। ਉਹ ਜਦੋਂ Punjab ਪੁਲਿਸ ਆਪਾਂ ਬੁਲਾਈ, ਉਹ ਕਹਿੰਦੇ ਕਿ ਤੁਸੀਂ ਪਹਿਚਾਨ ਕੇ ਸਾਨੂੰ ਦੱਸੋ।
ਇਹ ਪੁਲਿਸ ਦਾ ਕਹਿਣਾ ਹੈ ਤੁਹਾਨੂੰ?
ਹਾਂ, ਪੁਲਿਸ ਦਾ ਕਹਿਣਾ ਕਿ ਪਹਿਚਾਨ ਕੇ ਸਾਨੂੰ ਦੱਸੋ ਕਿ ਕਿਹੜੇ ਬੰਦੇ ਨੇ। ਜੇ ਅਸੀਂ ਇਹ ਕੰਮ ਕਰਨਾ ਤੇ Punjab ਪੁਲਿਸ ਕਾਹਦੀ ਤਨਖਾਹ Punjab ਗਵਰਨਮੈਂਟ ਕੋਲੋਂ ਲੈਂਦੀ ਹੈ?
ਸੁਣੋ ਜੀ ਗੱਲ।
ਇਹ ਵੀ ਗੱਲ ਕਹਿ ਗਏ ਨੇ ਉਹ ਕਿ ਜੇ ਤੁਸੀਂ ਕੰਪਲੇਂਟ ਲਿਖਾਣੀ ਹੈ ਤੇ ਲਿਖਾਓ, ਜੇ ਨਹੀਂ ਲਿਖਾਣੀ ਤੇ ਕੋਈ ਦੇਖ ਲਓ, ਜੇ ਤੁਹਾਡੇ ਕੋਲ ਟਾਈਮ ਹੈਗਾ ਤੇ ਲਿਖਾ ਦਿਓ।
ਜਲੰਧਰ ਦੇ ਸ਼ਿਵ ਮੰਦਿਰ ਦੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਤੇ ਸ਼ਿਵ ਮੰਦਿਰ ਹੀ ਸਾਫ਼ ਕਰ ਦਿੱਤਾ ਹੈ।
ਜੋ ਚੜਾਵੇ ਵਾਲੇ ਉੱਥੇ ਗੋਲਕ ਪਏ ਸੀ, ਉਹ ਤਿੰਨੇ ਉਹਨਾਂ ਨੇ ਚੱਕ ਲਏ ਤੇ ਖਾਲੀ ਕਰਕੇ ਫਰਾਰ ਹੋ ਗਏ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਮੁੜ ਤੋਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਣ ਦੀ ਗੱਲ ਆਖੀ ਜਾ ਰਹੀ ਹੈ, ਕਿਉਂਕਿ ਜਲੰਧਰ ਦੇ ਸ਼ਿਵ ਮੰਦਿਰ ਦੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਤੇ ਸ਼ਿਵ ਮੰਦਿਰ ਹੀ ਸਾਫ਼ ਕਰ ਦਿੱਤਾ ਹੈ। ਦਰਅਸਲ ਜਿੱਥੇ ਮੰਦਿਰ ਦੇ ਵਿੱਚ ਐਗਜ਼ੌਸਟ ਫੈਨ ਲੱਗਿਆ ਹੋਇਆ ਸੀ, ਉਹ ਪੱਖਾ ਜਿਸ ਤੋਂ ਅਸੀਂ ਸੋਚਦੇ ਹਾਂ ਕਿ ਸਾਫ਼ ਹਵਾ ਘਰ ਦੇ ਵਿੱਚ ਜਾਂ ਮੰਦਿਰ ਦੇ ਵਿੱਚ ਆਏਗੀ, ਸ਼ੁੱਧ ਹਵਾ, ਪਰ ਉਹ ਸ਼ੁੱਧ ਹਵਾ ਦੀ ਥਾਂ ਤੇ ਚੋਰ ਅੰਦਰ ਆ ਗਏ ਤੇ ਮੰਦਿਰ ਹੀ ਸਾਫ਼ ਕਰ ਗਏ। ਜੋ ਚੜਾਵੇ ਵਾਲੇ ਉੱਥੇ ਗੋਲਕ ਪਏ ਸੀ, ਉਹ ਤਿੰਨੇ ਉਹਨਾਂ ਨੇ ਚੱਕ ਲਏ ਤੇ ਖਾਲੀ ਕਰਕੇ ਫਰਾਰ ਹੋ ਗਏ। ਚੋਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋਇਆ, ਜੋ ਆਪਣੇ ਸਾਥੀਆਂ ਨੂੰ ਗੱਲੇ ਫੜਾਉਂਦਾ ਨਜ਼ਰ ਆ ਰਿਹਾ ਸੀ, ਜਿਸ ਦੇ ਵਿੱਚ ਚੜਾਵਾ ਸੀ। ਕੀ ਇਸ਼ਾਰੇ ਕਰ ਰਿਹਾ ਸੀ ਤੇ ਕੀ ਕਹਿਣਾ ਹੈ ਇਸ ਮੰਦਿਰ ਦੇ ਚਾਲਕਾਂ ਦਾ, ਜਥੇਬੰਦੀ ਵਾਲਿਆਂ ਦਾ, ਤੁਸੀਂ ਵੀ ਸੁਣੋ।
ਵਰਮਾ ਜੀ, ਕੀ ਮਾਮਲਾ ਕੀ ਹੋਇਆ ਸਾਰਾ ਜੀ?
ਮਾਮਲਾ ਜੋ ਹੈ ਜੀ, ਸ਼ਿਵ ਮੰਦਿਰ ਭਗਤ ਦੀ ਖੂਹੀ ਜਦੋਂ ਸਵੇਰੇ 5:30 ਵਜੇ ਪੰਡਿਤ ਜੀ ਨੇ ਦਰਬਾਰ ਮੰਦਿਰ ਦਾ ਖੋਲ੍ਹਣਾ ਚਾਹਿਆ ਤੇ ਅੰਦਰੋਂ ਤਾਲਾ ਲੱਗਿਆ ਮਿਲਿਆ ਉਹਨਾਂ ਨੂੰ। ਜਦੋਂ ਤਾਲਾ ਲੱਗਿਆ ਮਿਲਿਆ, ਉਹ ਘਬਰਾ ਗਏ ਕਿ ਇਹ ਕੀ ਹੋ ਗਿਆ। ਫਿਰ ਤਾਲਾ ਧੱਕੇ ਧੁੱਕੇ ਮਾਰ ਕੇ ਖੋਲ੍ਹਿਆ ਗਿਆ। ਤਾਲਾ ਜਦੋਂ ਖੋਲ੍ਹਿਆ ਗਿਆ, ਉਹਨਾਂ ਨੇ ਦੇਖਿਆ ਕਿ ਕੋਈ ਵੀ ਗੱਲਾ ਮੰਦਿਰ ਦੇ ਵਿੱਚ ਮੌਜੂਦ ਨਹੀਂ ਹੈਗਾ। ਜਦੋਂ ਗੱਲਾ ਨਹੀਂ ਮੌਜੂਦ ਸੀਗਾ ਕਿ ਮੰਦਿਰ ਦੇ ਇੱਥੇ ਸ਼ਿਵਲਿੰਗ ਹੈਗਾ, ਸ਼ਿਵਲਿੰਗ ਦੇ ਉੱਪਰ ਬਿਲਕੁਲ ਐਗਜ਼ਾਸਟ ਫੈਨ ਛੱਡਿਆ ਹੋਇਆ ਸੀ ਜਿਹਦੇ ਹਵਾ ਬਾਹਰ ਨਿਕਲਣ ਵਾਸਤੇ। ਦੇਖਿਆ ਗਿਆ ਤੇ ਉਹ ਖੁੱਲਿਆ ਸੀ ਤੇ ਪੰਡਿਤ ਜੀ ਉੱਪਰ ਮੰਦਿਰ ਦੇ ਬੁਰਜੀ ਦੇ ਕੋਲ ਆ ਕੇ ਦੇਖਿਆ ਗਿਆ ਤੇ ਚਾਰ ਗੱਲੇ ਜਿਹੜੇ ਮੰਦਿਰ ਦੇ, ਉਹ ਮੰਦਿਰ ਦੇ ਬਿਲਕੁਲ ਉੱਪਰ ਦਰਬਾਰ ਦੇ ਉੱਪਰ ਪਏ ਹੋਏ ਸੀਗੇ ਔਰ ਖੁੱਲੇ ਹੋਏ ਸੀ, ਉਹਨਾਂ ਵਿੱਚ ਕੋਈ ਵੀ ਪੈਸਾ ਨਹੀਂ ਸੀਗਾ। ਫਿਰ ਆ ਕੇ ਸੀਸੀਟੀਵੀ ਕੈਮਰਾ ਚੈੱਕ ਕੀਤਾ ਗਿਆ ਔਰ ਜਦੋਂ ਕੈਮਰਾ ਚੈੱਕ ਕੀਤਾ ਗਿਆ ਤੇ ਮੰਦਿਰ ਦਾ ਜਿਹੜਾ ਸੀਸੀਟੀਵੀ ਮੇਨ ਹੈ ਸ਼ਿਵਲਿੰਗ ਦੇ ਕੋਲ, ਉਹਦੇ ਵਿੱਚ ਇੱਕ ਸ਼ਖਸ ਜੋ ਮੰਦਿਰ ਦੇ ਸ਼ਿਵਲਿੰਗ ਦੇ ਉੱਪਰੋਂ ਦੀ ਥੱਲੇ ਉਤਰਦਾ ਹੋਇਆ ਨਜ਼ਰ ਆਇਆ ਔਰ ਗੱਲੇ ਚੱਕਦਾ ਹੋਇਆ, ਚੱਕ ਕੇ ਇੱਕ ਇੱਕ ਗੱਲਾ ਕਰਕੇ ਉਹਨੇ ਉੱਪਰ ਜਿਹੜੇ ਉਹਦੇ ਸਾਥੀ ਸੀ ਉਹਨਾਂ ਨੂੰ ਫੜਾਇਆ ਔਰ ਫੜਾ ਕੇ ਗੱਲੇ ਬਿਲਕੁਲ ਸਾਫ਼ ਕਰਕੇ ਚਲੇ ਗਏ ਨੇ। ਇਹ ਘਟਨਾ ਹੈਗੀ ਹੈ ਵੈਸਟ ਹਲਕੇ ਦੀ, ਭਗਤ ਦੀ ਖੂਹੀ, ਸ਼ਿਵ ਮੰਦਿਰ, ਕਾਲਾ ਸਿੰਘਾ ਰੋਡ ਦੀ।
ਕਰੀਬ ਕਿੰਨਾ ਕੁ ਲੱਗ ਰਿਹਾ ਜੋ ਗੱਲੇ ਦੇ ਵਿੱਚ?
ਕਿ ਸਾਵਨ ਬੀਤਿਆ ਹੁਣੇ ਹੁਣੇ, ਸਾਵਨ ਤੋਂ ਬਾਅਦ ਨਾਲ ਹੀ ਜਮਾ ਮਸਜਿਦ ਬੀਤੀ ਹੈ।
ਜੀ ਜੀ।
ਗੱਲੇ ਹਾਲੇ ਕਮੇਟੀ ਨੇ ਖੋਲ੍ਹਣੇ ਸੀ, ਸਾਡੇ ਟਿੰਕੂ ਜੁਲਕਾ ਜੀ, ਸਿਆਲ ਸਾਹਿਬ, ਸਾਰਿਆਂ ਨੇ ਖੋਲ੍ਹਣੇ ਸੀਗੇ ਕਿਉਂਕਿ ਥੋੜੇ ਬਿਜ਼ੀ ਸੀਗੇ, ਉਹ ਅੱਜ ਕੱਲ੍ਹ ਦੇ ਵਿੱਚ ਖੋਲ੍ਹਣੇ ਸੀਗੇ।
ਜੀ।
ਜਾਂ ਤਾਂ ਉਹਨੂੰ ਇਹ ਭਨਕ ਸੀ ਕਿ ਹਾਲੇ ਗੱਲੇ ਨਹੀਂ ਖੁੱਲੇ ਤਾਂ ਕਰਕੇ, ਜਾਂ ਕੋਈ ਭੇਤੀ ਸੀਗਾ। ਉਹ ਜਦੋਂ Punjab ਪੁਲਿਸ ਆਪਾਂ ਬੁਲਾਈ, ਉਹ ਕਹਿੰਦੇ ਕਿ ਤੁਸੀਂ ਪਹਿਚਾਨ ਕੇ ਸਾਨੂੰ ਦੱਸੋ ਕਿ ਹਾਂ, ਪੁਲਿਸ ਦਾ ਕਹਿਣਾ ਕਿ ਪਹਿਚਾਨ ਕੇ ਸਾਨੂੰ ਦੱਸੋ ਕਿ ਕਿਹੜੇ ਬੰਦੇ ਨੇ।
ਇਹ ਪੁਲਿਸ ਦਾ ਕਹਿਣਾ ਹੈ ਤੁਹਾਨੂੰ? ਜੀ।
ਜੇ ਅਸੀਂ ਇਹ ਕੰਮ ਕਰਨਾ ਤੇ Punjab ਪੁਲਿਸ ਕਾਹਦੀ ਤਨਖਾਹ Punjab ਗਵਰਨਮੈਂਟ ਕੋਲੋਂ ਲੈਂਦੀ ਹੈ? ਉੱਤੋਂ ਇਹ ਵੀ ਗੱਲ ਕਹਿ ਗਏ ਨੇ ਉਹ ਕਿ ਜੇ ਤੁਸੀਂ ਕੰਪਲੇਂਟ ਲਿਖਾਣੀ ਤੇ ਲਿਖਾਓ, ਜੇ ਨਹੀਂ ਲਿਖਾਣੀ ਤੇ ਕੋਈ ਦੇਖ ਲਓ, ਜੇ ਤੁਹਾਡੇ ਕੋਲ ਟਾਈਮ ਹੈਗਾ ਤੇ ਲਿਖਾ ਦਿਓ।
ਸੁਣੋ ਜੀ ਗੱਲ।
ਜਲੰਧਰ ਦੇ ਸ਼ਿਵ ਮੰਦਿਰ ਦੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਤੇ ਸ਼ਿਵ ਮੰਦਿਰ ਹੀ ਸਾਫ਼ ਕਰ ਦਿੱਤਾ ਹੈ।
ਜੋ ਚੜਾਵੇ ਵਾਲੇ ਉੱਥੇ ਗੋਲਕ ਪਏ ਸੀ, ਉਹ ਤਿੰਨੇ ਉਹਨਾਂ ਨੇ ਚੱਕ ਲਏ ਤੇ ਖਾਲੀ ਕਰਕੇ ਫਰਾਰ ਹੋ ਗਏ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਮੁੜ ਤੋਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਣ ਦੀ ਗੱਲ ਆਖੀ ਜਾ ਰਹੀ ਹੈ, ਕਿਉਂਕਿ ਜਲੰਧਰ ਦੇ ਸ਼ਿਵ ਮੰਦਿਰ ਦੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਤੇ ਸ਼ਿਵ ਮੰਦਿਰ ਹੀ ਸਾਫ਼ ਕਰ ਦਿੱਤਾ ਹੈ। ਦਰਅਸਲ ਜਿੱਥੇ ਮੰਦਿਰ ਦੇ ਵਿੱਚ ਐਗਜ਼ੌਸਟ ਫੈਨ ਲੱਗਿਆ ਹੋਇਆ ਸੀ, ਉਹ ਪੱਖਾ ਜਿਸ ਤੋਂ ਅਸੀਂ ਸੋਚਦੇ ਹਾਂ ਕਿ ਸਾਫ਼ ਹਵਾ ਘਰ ਦੇ ਵਿੱਚ ਜਾਂ ਮੰਦਿਰ ਦੇ ਵਿੱਚ ਆਏਗੀ, ਸ਼ੁੱਧ ਹਵਾ, ਪਰ ਉਹ ਸ਼ੁੱਧ ਹਵਾ ਦੀ ਥਾਂ ਤੇ ਚੋਰ ਅੰਦਰ ਆ ਗਏ ਤੇ ਮੰਦਿਰ ਹੀ ਸਾਫ਼ ਕਰ ਗਏ। ਜੋ ਚੜਾਵੇ ਵਾਲੇ ਉੱਥੇ ਗੋਲਕ ਪਏ ਸੀ, ਉਹ ਤਿੰਨੇ ਉਹਨਾਂ ਨੇ ਚੱਕ ਲਏ ਤੇ ਖਾਲੀ ਕਰਕੇ ਫਰਾਰ ਹੋ ਗਏ। ਚੋਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋਇਆ, ਜੋ ਆਪਣੇ ਸਾਥੀਆਂ ਨੂੰ ਗੱਲੇ ਫੜਾਉਂਦਾ ਨਜ਼ਰ ਆ ਰਿਹਾ ਸੀ, ਜਿਸ ਦੇ ਵਿੱਚ ਚੜਾਵਾ ਸੀ। ਕੀ ਇਸ਼ਾਰੇ ਕਰ ਰਿਹਾ ਸੀ ਤੇ ਕੀ ਕਹਿਣਾ ਹੈ ਇਸ ਮੰਦਿਰ ਦੇ ਚਾਲਕਾਂ ਦਾ, ਜਥੇਬੰਦੀ ਵਾਲਿਆਂ ਦਾ, ਤੁਸੀਂ ਵੀ ਸੁਣੋ।
ਵਰਮਾ ਜੀ, ਕੀ ਮਾਮਲਾ ਕੀ ਹੋਇਆ ਸਾਰਾ?
ਮਾਮਲਾ ਜੋ ਹੈ ਜੀ, ਸ਼ਿਵ ਮੰਦਿਰ ਭਗਤ ਦੀ ਖੂਹੀ ਜਦੋਂ ਸਵੇਰੇ 5:30 ਵਜੇ ਪੰਡਿਤ ਜੀ ਨੇ ਦਰਬਾਰ ਮੰਦਿਰ ਦਾ ਖੋਲ੍ਹਣਾ ਚਾਹਿਆ ਤੇ ਅੰਦਰੋਂ ਤਾਲਾ ਲੱਗਿਆ ਮਿਲਿਆ ਉਹਨਾਂ ਨੂੰ। ਜਦੋਂ ਤਾਲਾ ਲੱਗਿਆ ਮਿਲਿਆ, ਉਹ ਘਬਰਾ ਗਏ ਕਿ ਇਹ ਕੀ ਹੋ ਗਿਆ। ਫਿਰ ਤਾਲਾ ਧੱਕੇ ਧੁੱਕੇ ਮਾਰ ਕੇ ਖੋਲ੍ਹਿਆ ਗਿਆ। ਤਾਲਾ ਜਦੋਂ ਖੋਲ੍ਹਿਆ ਗਿਆ, ਉਹਨਾਂ ਨੇ ਦੇਖਿਆ ਕਿ ਕੋਈ ਵੀ ਗੱਲਾ ਮੰਦਿਰ ਦੇ ਵਿੱਚ ਮੌਜੂਦ ਨਹੀਂ ਹੈਗਾ। ਜਦੋਂ ਗੱਲਾ ਨਹੀਂ ਮੌਜੂਦ ਸੀਗਾ ਕਿ ਮੰਦਿਰ ਦੇ ਇੱਥੇ ਸ਼ਿਵਲਿੰਗ ਹੈਗਾ, ਸ਼ਿਵਲਿੰਗ ਦੇ ਉੱਪਰ ਬਿਲਕੁਲ ਐਗਜ਼ਾਸਟ ਫੈਨ ਛੱਡਿਆ ਹੋਇਆ ਸੀ ਜਿਹਦੇ ਹਵਾ ਬਾਹਰ ਨਿਕਲਣ ਵਾਸਤੇ। ਦੇਖਿਆ ਗਿਆ ਤੇ ਉਹ ਖੁੱਲਿਆ ਸੀ ਤੇ ਪੰਡਿਤ ਜੀ ਉੱਪਰ ਮੰਦਿਰ ਦੇ ਬੁਰਜੀ ਦੇ ਕੋਲ ਆ ਕੇ ਦੇਖਿਆ ਗਿਆ ਤੇ ਚਾਰ ਗੱਲੇ ਜਿਹੜੇ ਮੰਦਿਰ ਦੇ, ਉਹ ਮੰਦਿਰ ਦੇ ਬਿਲਕੁਲ ਉੱਪਰ ਦਰਬਾਰ ਦੇ ਉੱਪਰ ਪਏ ਹੋਏ ਸੀਗੇ ਔਰ ਖੁੱਲੇ ਹੋਏ ਸੀ, ਉਹਨਾਂ ਵਿੱਚ ਕੋਈ ਵੀ ਪੈਸਾ ਨਹੀਂ ਸੀਗਾ। ਫਿਰ ਆ ਕੇ ਸੀਸੀਟੀਵੀ ਕੈਮਰਾ ਚੈੱਕ ਕੀਤਾ ਗਿਆ। ਉਹ ਜਦੋਂ ਕੈਮਰਾ ਚੈੱਕ ਕੀਤਾ ਗਿਆ ਤੇ ਮੰਦਿਰ ਦਾ ਜਿਹੜਾ ਸੀਸੀਟੀਵੀ ਮੇਨ ਹੈ ਸ਼ਿਵਲਿੰਗ ਦੇ ਕੋਲ, ਉਹਦੇ ਵਿੱਚ ਇੱਕ ਸ਼ਖਸ ਜੋ ਮੰਦਿਰ ਦੇ ਸ਼ਿਵਲਿੰਗ ਦੇ ਉੱਪਰੋਂ ਦੀ ਥੱਲੇ ਉਤਰਦਾ ਹੋਇਆ ਨਜ਼ਰ ਆਇਆ ਔਰ ਗੱਲੇ ਚੱਕਦਾ ਹੋਇਆ, ਚੱਕ ਕੇ ਇੱਕ ਇੱਕ ਗੱਲਾ ਕਰਕੇ ਉਹਨੇ ਉੱਪਰ ਜਿਹੜੇ ਉਹਦੇ ਸਾਥੀ ਸੀ ਉਹਨਾਂ ਨੂੰ ਫੜਾਇਆ ਔਰ ਫੜਾ ਕੇ ਗੱਲੇ ਬਿਲਕੁਲ ਸਾਫ਼ ਕਰਕੇ ਚਲੇ ਗਏ ਨੇ। ਇਹ ਘਟਨਾ ਹੈਗੀ ਹੈ ਵੈਸਟ ਹਲਕੇ ਦੀ, ਭਗਤ ਦੀ ਖੂਹੀ, ਸ਼ਿਵ ਮੰਦਿਰ, ਕਾਲਾ ਸਿੰਘਾ ਰੋਡ ਦੀ।
ਕਰੀਬ ਕਿੰਨਾ ਕੁ ਲੱਗ ਰਿਹਾ ਜੋ ਗੱਲੇ ਦੇ ਵਿੱਚ?
ਸਾਵਣ ਬੀਤਿਆ ਹੁਣੇ ਹੁਣੇ, ਸਾਵਣ ਤੋਂ ਬਾਅਦ ਨਾਲ ਹੀ ਜਮਾ ਮਸ਼ਮੀ ਬੀਤੀ ਹੈ। ਗੱਲੇ ਹਾਲੇ ਕਮੇਟੀ ਨੇ ਖੋਲ੍ਹਣੇ ਸੀ, ਸਾਡੇ ਟਿੰਕੂ ਜੁਲਕਾ ਜੀ, ਸਿਆਲ ਸਾਹਿਬ, ਸਾਰਿਆਂ ਨੇ ਖੋਲ੍ਹਣੇ ਸੀਗੇ ਕਿਉਂਕਿ ਥੋੜੇ ਬਿਜ਼ੀ ਸੀਗੇ, ਉਹ ਅੱਜ ਕੱਲ੍ਹ ਦੇ ਵਿੱਚ ਖੋਲ੍ਹਣੇ ਸੀਗੇ। ਜਾਂ ਤਾਂ ਉਹਨੂੰ ਇਹ ਭਨਕ ਸੀ ਕਿ ਹਾਲੇ ਗੱਲੇ ਨਹੀਂ ਖੁੱਲੇ ਤਾਂ ਕਰਕੇ, ਜਾਂ ਕੋਈ ਭੇਤੀ ਸੀਗਾ। ਉਹ ਜਦੋਂ Punjab ਪੁਲਿਸ ਆਪਾਂ ਬੁਲਾਈ, ਉਹ ਕਹਿੰਦੇ ਕਿ ਤੁਸੀਂ ਪਹਿਚਾਨ ਕੇ ਸਾਨੂੰ ਦੱਸੋ।
ਇਹ ਪੁਲਿਸ ਦਾ ਕਹਿਣਾ ਹੈ ਤੁਹਾਨੂੰ?
ਹਾਂ, ਪੁਲਿਸ ਦਾ ਕਹਿਣਾ ਕਿ ਪਹਿਚਾਨ ਕੇ ਸਾਨੂੰ ਦੱਸੋ ਕਿ ਕਿਹੜੇ ਬੰਦੇ ਨੇ। ਜੇ ਅਸੀਂ ਇਹ ਕੰਮ ਕਰਨਾ ਤੇ Punjab ਪੁਲਿਸ ਕਾਹਦੀ ਤਨਖਾਹ Punjab ਗਵਰਨਮੈਂਟ ਕੋਲੋਂ ਲੈਂਦੀ ਹੈ?
ਸੁਣੋ ਜੀ,
ਇਹ ਵੀ ਗੱਲ ਕਹਿ ਗਏ ਨੇ ਉਹ ਕਿ ਜੇ ਤੁਸੀਂ ਕੰਪਲੇਂਟ ਲਿਖਾਣੀ ਹੈ ਤੇ ਲਿਖਾਓ, ਜੇ ਨਹੀਂ ਲਿਖਾਣੀ ਤੇ ਕੋਈ ਦੇਖ ਲਓ, ਜੇ ਤੁਹਾਡੇ ਕੋਲ ਟਾਈਮ ਹੈਗਾ ਤੇ ਲਿਖਾ ਦਿਓ।
ਜਲੰਧਰ ਦੇ ਸ਼ਿਵ ਮੰਦਿਰ ਦੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਤੇ ਸ਼ਿਵ ਮੰਦਿਰ ਹੀ ਸਾਫ਼ ਕਰ ਦਿੱਤਾ ਹੈ।
ਜੋ ਚੜ੍ਹਾਵੇ ਵਾਲੇ ਉੱਥੇ ਗੋਲਕ ਪਏ ਸੀ, ਉਹ ਤਿੰਨੇ ਉਹਨਾਂ ਨੇ ਚੱਕ ਲਏ ਤੇ ਖਾਲੀ ਕਰਕੇ ਫਰਾਰ ਹੋ ਗਏ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਮੁੜ ਤੋਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਣ ਦੀ ਗੱਲ ਆਖੀ ਜਾ ਰਹੀ ਹੈ, ਕਿਉਂਕਿ ਜਲੰਧਰ ਦੇ ਸ਼ਿਵ ਮੰਦਿਰ ਦੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਤੇ ਸ਼ਿਵ ਮੰਦਿਰ ਹੀ ਸਾਫ਼ ਕਰ ਦਿੱਤਾ ਹੈ। ਦਰਅਸਲ ਜਿੱਥੇ ਮੰਦਿਰ ਦੇ ਵਿੱਚ ਐਗਜ਼ੌਸਟ ਫੈਨ ਲੱਗਿਆ ਹੋਇਆ ਸੀ, ਉਹ ਪੱਖਾ ਜਿਸ ਤੋਂ ਅਸੀਂ ਸੋਚਦੇ ਹਾਂ ਕਿ ਸਾਫ਼ ਹਵਾ ਘਰ ਦੇ ਵਿੱਚ ਜਾਂ ਮੰਦਿਰ ਦੇ ਵਿੱਚ ਆਏਗੀ, ਸ਼ੁੱਧ ਹਵਾ, ਪਰ ਉਹ ਸ਼ੁੱਧ ਹਵਾ ਦੀ ਥਾਂ ਤੇ ਚੋਰ ਅੰਦਰ ਆ ਗਏ ਤੇ ਮੰਦਿਰ ਹੀ ਸਾਫ਼ ਕਰ ਗਏ। ਜੋ ਚੜ੍ਹਾਵੇ ਵਾਲੇ ਉੱਥੇ ਗੋਲਕ ਪਏ ਸੀ, ਉਹ ਤਿੰਨੇ ਉਹਨਾਂ ਨੇ ਚੱਕ ਲਏ ਤੇ ਖਾਲੀ ਕਰਕੇ ਫਰਾਰ ਹੋ ਗਏ। ਚੋਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋਇਆ, ਜੋ ਆਪਣੇ ਸਾਥੀਆਂ ਨੂੰ ਗੱਲੇ ਫੜਾਉਂਦਾ ਨਜ਼ਰ ਆ ਰਿਹਾ ਸੀ, ਜਿਸ ਦੇ ਵਿੱਚ ਚੜ੍ਹਾਵਾ ਸੀ। ਕੀ ਇਸ਼ਾਰੇ ਕਰ ਰਿਹਾ ਸੀ ਤੇ ਕੀ ਕਹਿਣਾ ਹੈ ਇਸ ਮੰਦਿਰ ਦੇ ਚਾਲਕਾਂ ਦਾ, ਜਥੇਬੰਦੀ ਵਾਲਿਆਂ ਦਾ, ਤੁਸੀਂ ਵੀ ਸੁਣੋ।
ਵਰਮਾ ਜੀ, ਕੀ ਮਾਮਲਾ ਕੀ ਹੋਇਆ ਸਾਰਾ ਜੀ?
ਮਾਮਲਾ ਜੋ ਹੈ ਜੀ, ਸ਼ਿਵ ਮੰਦਿਰ ਭਗਤ ਦੀ ਖੂਹੀ ਜਦੋਂ ਸਵੇਰੇ 5:30 ਵਜੇ ਪੰਡਿਤ ਜੀ ਨੇ ਦਰਬਾਰ ਮੰਦਿਰ ਦਾ ਖੋਲ੍ਹਣਾ ਚਾਹਿਆ ਤੇ ਅੰਦਰੋਂ ਤਾਲਾ ਲੱਗਿਆ ਮਿਲਿਆ ਉਹਨਾਂ ਨੂੰ। ਜਦੋਂ ਤਾਲਾ ਲੱਗਿਆ ਮਿਲਿਆ, ਉਹ ਘਬਰਾ ਗਏ ਕਿ ਇਹ ਕੀ ਹੋ ਗਿਆ। ਫਿਰ ਤਾਲਾ ਧੱਕੇ ਧੁੱਕੇ ਮਾਰ ਕੇ ਖੋਲ੍ਹਿਆ ਗਿਆ। ਤਾਲਾ ਜਦੋਂ ਖੋਲ੍ਹਿਆ ਗਿਆ, ਉਹਨਾਂ ਨੇ ਦੇਖਿਆ ਕਿ ਕੋਈ ਵੀ ਗੱਲਾ ਮੰਦਿਰ ਦੇ ਵਿੱਚ ਮੌਜੂਦ ਨਹੀਂ ਹੈਗਾ। ਜਦੋਂ ਗੱਲਾ ਨਹੀਂ ਮੌਜੂਦ ਸੀਗਾ ਕਿ ਮੰਦਿਰ ਦੇ ਇੱਥੇ ਸ਼ਿਵਲਿੰਗ ਹੈਗਾ, ਸ਼ਿਵਲਿੰਗ ਦੇ ਉੱਪਰ ਬਿਲਕੁਲ ਐਗਜ਼ਾਸਟ ਫੈਨ ਛੱਡਿਆ ਹੋਇਆ ਸੀ ਜਿਹਦੇ ਹਵਾ ਬਾਹਰ ਨਿਕਲਣ ਵਾਸਤੇ। ਦੇਖਿਆ ਗਿਆ ਤੇ ਉਹ ਖੁੱਲ੍ਹਿਆ ਸੀ ਤੇ ਪੰਡਿਤ ਜੀ ਉੱਪਰ ਮੰਦਿਰ ਦੇ ਬੁਰਜੀ ਦੇ ਕੋਲ ਆ ਕੇ ਦੇਖਿਆ ਗਿਆ ਤੇ ਚਾਰ ਗੱਲੇ ਜਿਹੜੇ ਮੰਦਿਰ ਦੇ, ਉਹ ਮੰਦਿਰ ਦੇ ਬਿਲਕੁਲ ਉੱਪਰ ਦਰਬਾਰ ਦੇ ਉੱਪਰ ਪਏ ਹੋਏ ਸੀਗੇ ਔਰ ਖੁੱਲੇ ਹੋਏ ਸੀ, ਉਹਨਾਂ ਵਿੱਚ ਕੋਈ ਵੀ ਪੈਸਾ ਨਹੀਂ ਸੀਗਾ। ਫਿਰ ਆ ਕੇ ਸੀਸੀਟੀਵੀ ਕੈਮਰਾ ਚੈੱਕ ਕੀਤਾ ਗਿਆ। ਉਹ ਜਦੋਂ ਕੈਮਰਾ ਚੈੱਕ ਕੀਤਾ ਗਿਆ ਤੇ ਮੰਦਿਰ ਦਾ ਜਿਹੜਾ ਸੀਸੀਟੀਵੀ ਮੇਨ ਹੈ ਸ਼ਿਵਲਿੰਗ ਦੇ ਕੋਲ, ਉਹਦੇ ਵਿੱਚ ਇੱਕ ਸ਼ਖਸ ਜੋ ਮੰਦਿਰ ਦੇ ਸ਼ਿਵਲਿੰਗ ਦੇ ਉੱਪਰੋਂ ਦੀ ਥੱਲੇ ਉਤਰਦਾ ਹੋਇਆ ਨਜ਼ਰ ਆਇਆ ਔਰ ਗੱਲੇ ਚੱਕਦਾ ਹੋਇਆ, ਚੱਕ ਕੇ ਇੱਕ ਇੱਕ ਗੱਲਾ ਕਰਕੇ ਉਹਨੇ ਉੱਪਰ ਜਿਹੜੇ ਉਹਦੇ ਸਾਥੀ ਸੀ ਉਹਨਾਂ ਨੂੰ ਫੜਾਇਆ ਔਰ ਫੜਾ ਕੇ ਗੱਲੇ ਬਿਲਕੁਲ ਸਾਫ਼ ਕਰਕੇ ਚਲੇ ਗਏ ਨੇ। ਇਹ ਘਟਨਾ ਹੈਗੀ ਹੈ ਵੈਸਟ ਹਲਕੇ ਦੀ, ਭਗਤ ਦੀ ਖੂਹੀ ਸ਼ਿਵ ਮੰਦਿਰ ਕਾਲਾ ਸਿੰਘਾ ਰੋਡ ਦੀ।
ਕਰੀਬ ਕਿੰਨਾ ਕੁ ਲੱਗ ਰਿਹਾ ਜੋ ਗੱਲੇ ਦੇ ਵਿੱਚ?
ਸਾਵਨ ਬੀਤਿਆ ਹੁਣੇ ਹੁਣੇ, ਸਾਵਨ ਤੋਂ ਬਾਅਦ ਨਾਲ ਹੀ ਜਮਾ ਮਸਜਿਦ ਬੀਤੀ ਹੈ। ਗੱਲੇ ਹਾਲੇ ਕਮੇਟੀ ਨੇ ਖੋਲ੍ਹਣੇ ਸੀ, ਸਾਡੇ ਟਿੰਕੂ ਜੁਲਕਾ ਜੀ, ਸਿਆਲ ਸਾਹਿਬ, ਸਾਰਿਆਂ ਨੇ ਖੋਲ੍ਹਣੇ ਸੀਗੇ ਕਿਉਂਕਿ ਥੋੜੇ ਬਿਜ਼ੀ ਸੀਗੇ, ਉਹ ਅੱਜ ਕੱਲ੍ਹ ਦੇ ਵਿੱਚ ਖੋਲ੍ਹਣੇ ਸੀਗੇ। ਜਾਂ ਤਾਂ ਉਹਨੂੰ ਇਹ ਭਨਕ ਸੀ ਕਿ ਹਾਲੇ ਗੱਲੇ ਨਹੀਂ ਖੁੱਲੇ ਤਾਂ ਕਰਕੇ, ਜਾਂ ਕੋਈ ਭੇਤੀ ਸੀਗਾ। ਉਹ ਜਦੋਂ Punjab ਪੁਲਿਸ ਆਪਾਂ ਬੁਲਾਈ, ਉਹ ਕਹਿੰਦੇ ਕਿ ਤੁਸੀਂ ਪਹਿਚਾਨ ਕੇ ਸਾਨੂੰ ਦੱਸੋ।
ਇਹ ਪੁਲਿਸ ਦਾ ਕਹਿਣਾ ਹੈ ਤੁਹਾਨੂੰ?
ਹਾਂ, ਪੁਲਿਸ ਦਾ ਕਹਿਣਾ ਕਿ ਪਹਿਚਾਨ ਕੇ ਸਾਨੂੰ ਦੱਸੋ ਕਿ ਕਿਹੜੇ ਬੰਦੇ ਨੇ। ਜੇ ਅਸੀਂ ਇਹ ਕੰਮ ਕਰਨਾ ਤੇ Punjab ਪੁਲਿਸ ਕਾਹਦੀ ਤਨਖਾਹ Punjab ਗਵਰਨਮੈਂਟ ਕੋਲੋਂ ਲੈਂਦੀ ਹੈ?
ਸੁਣੋ ਜੀ,
ਇਹ ਵੀ ਗੱਲ ਕਹਿ ਗਏ ਨੇ ਉਹ ਕਿ ਜੇ ਤੁਸੀਂ ਕੰਪਲੇਂਟ ਲਿਖਾਣੀ ਤੇ ਲਿਖਾਓ, ਜੇ ਨਹੀਂ ਲਿਖਾਣੀ ਤੇ ਕੋਈ ਦੇਖ ਲਓ, ਜੇ ਤੁਹਾਡੇ ਕੋਲ ਟਾਈਮ ਹੈਗਾ ਤੇ ਲਿਖਾ ਦਿਓ।
ਜਲੰਧਰ ਦੇ ਸ਼ਿਵ ਮੰਦਿਰ ਦੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਤੇ ਸ਼ਿਵ ਮੰਦਿਰ ਹੀ ਸਾਫ਼ ਕਰ ਦਿੱਤਾ ਹੈ।
ਜੋ ਚੜਾਵੇ ਵਾਲੇ ਉੱਥੇ ਗੋਲਕ ਪਏ ਸੀ, ਉਹ ਤਿੰਨੇ ਉਹਨਾਂ ਨੇ ਚੱਕ ਲਏ ਤੇ ਖਾਲੀ ਕਰਕੇ ਫਰਾਰ ਹੋ ਗਏ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਮੁੜ ਤੋਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਣ ਦੀ ਗੱਲ ਆਖੀ ਜਾ ਰਹੀ ਹੈ, ਕਿਉਂਕਿ ਜਲੰਧਰ ਦੇ ਸ਼ਿਵ ਮੰਦਿਰ ਦੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਤੇ ਸ਼ਿਵ ਮੰਦਿਰ ਹੀ ਸਾਫ਼ ਕਰ ਦਿੱਤਾ ਹੈ। ਦਰਅਸਲ ਜਿੱਥੇ ਮੰਦਿਰ ਦੇ ਵਿੱਚ ਐਗਜ਼ੌਸਟ ਫੈਨ ਲੱਗਿਆ ਹੋਇਆ ਸੀ, ਉਹ ਪੱਖਾ ਜਿਸ ਤੋਂ ਅਸੀਂ ਸੋਚਦੇ ਹਾਂ ਕਿ ਸਾਫ਼ ਹਵਾ ਘਰ ਦੇ ਵਿੱਚ ਜਾਂ ਮੰਦਿਰ ਦੇ ਵਿੱਚ ਆਏਗੀ, ਸ਼ੁੱਧ ਹਵਾ, ਪਰ ਉਹ ਸ਼ੁੱਧ ਹਵਾ ਦੀ ਥਾਂ ਤੇ ਚੋਰ ਅੰਦਰ ਆ ਗਏ ਤੇ ਮੰਦਿਰ ਹੀ ਸਾਫ਼ ਕਰ ਗਏ। ਜੋ ਚੜਾਵੇ ਵਾਲੇ ਉੱਥੇ ਗੋਲਕ ਪਏ ਸੀ, ਉਹ ਤਿੰਨੇ ਉਹਨਾਂ ਨੇ ਚੱਕ ਲਏ ਤੇ ਖਾਲੀ ਕਰਕੇ ਫਰਾਰ ਹੋ ਗਏ। ਚੋਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋਇਆ, ਜੋ ਆਪਣੇ ਸਾਥੀਆਂ ਨੂੰ ਗੱਲੇ ਫੜਾਉਂਦਾ ਨਜ਼ਰ ਆ ਰਿਹਾ ਸੀ, ਜਿਸ ਦੇ ਵਿੱਚ ਚੜਾਵਾ ਸੀ। ਕੀ ਇਸ਼ਾਰੇ ਕਰ ਰਿਹਾ ਸੀ ਤੇ ਕੀ ਕਹਿਣਾ ਹੈ ਇਸ ਮੰਦਿਰ ਦੇ ਚਾਲਕਾਂ ਦਾ, ਜਥੇਬੰਦੀ ਵਾਲਿਆਂ ਦਾ, ਤੁਸੀਂ ਵੀ ਸੁਣੋ।
ਵਰਮਾ ਜੀ, ਕੀ ਮਾਮਲਾ ਕੀ ਹੋਇਆ ਸਾਰਾ?
ਮਾਮਲਾ ਜੋ ਹੈ ਜੀ, ਸ਼ਿਵ ਮੰਦਿਰ ਭਗਤ ਦੀ ਖੂਹੀ ਜਦੋਂ ਸਵੇਰੇ 5:30 ਵਜੇ ਪੰਡਿਤ ਜੀ ਨੇ ਦਰਬਾਰ ਮੰਦਿਰ ਦਾ ਖੋਲ੍ਹਣਾ ਚਾਹਿਆ ਤੇ ਅੰਦਰੋਂ ਤਾਲਾ ਲੱਗਿਆ ਮਿਲਿਆ ਉਹਨਾਂ ਨੂੰ। ਜਦੋਂ ਤਾਲਾ ਲੱਗਿਆ ਮਿਲਿਆ, ਉਹ ਘਬਰਾ ਗਏ ਕਿ ਇਹ ਕੀ ਹੋ ਗਿਆ। ਫਿਰ ਤਾਲਾ ਧੱਕੇ ਧੁੱਕੇ ਮਾਰ ਕੇ ਖੋਲ੍ਹਿਆ ਗਿਆ। ਤਾਲਾ ਜਦੋਂ ਖੋਲ੍ਹਿਆ ਗਿਆ, ਉਹਨਾਂ ਨੇ ਦੇਖਿਆ ਕਿ ਕੋਈ ਵੀ ਗੱਲਾ ਮੰਦਿਰ ਦੇ ਵਿੱਚ ਮੌਜੂਦ ਨਹੀਂ ਹੈਗਾ। ਜਦੋਂ ਗੱਲਾ ਨਹੀਂ ਮੌਜੂਦ ਸੀਗਾ ਕਿ ਮੰਦਿਰ ਦੇ ਇੱਥੇ ਸ਼ਿਵਲਿੰਗ ਹੈਗਾ, ਸ਼ਿਵਲਿੰਗ ਦੇ ਉੱਪਰ ਬਿਲਕੁਲ ਐਗਜ਼ਾਸਟ ਫੈਨ ਛੱਡਿਆ ਹੋਇਆ ਸੀ ਜਿਹਦੇ ਹਵਾ ਬਾਹਰ ਨਿਕਲਣ ਵਾਸਤੇ। ਦੇਖਿਆ ਗਿਆ ਤੇ ਉਹ ਖੁੱਲਿਆ ਸੀ ਤੇ ਪੰਡਿਤ ਜੀ ਉੱਪਰ ਮੰਦਿਰ ਦੇ ਬੁਰਜੀ ਦੇ ਕੋਲ ਆ ਕੇ ਦੇਖਿਆ ਗਿਆ ਤੇ ਚਾਰ ਗੱਲੇ ਜਿਹੜੇ ਮੰਦਿਰ ਦੇ, ਉਹ ਮੰਦਿਰ ਦੇ ਬਿਲਕੁਲ ਉੱਪਰ ਦਰਬਾਰ ਦੇ ਉੱਪਰ ਪਏ ਹੋਏ ਸੀਗੇ ਔਰ ਖੁੱਲੇ ਹੋਏ ਸੀ, ਉਹਨਾਂ ਵਿੱਚ ਕੋਈ ਵੀ ਪੈਸਾ ਨਹੀਂ ਸੀਗਾ। ਫਿਰ ਆ ਕੇ ਸੀਸੀਟੀਵੀ ਕੈਮਰਾ ਚੈੱਕ ਕੀਤਾ ਗਿਆ ਔਰ ਜਦੋਂ ਕੈਮਰਾ ਚੈੱਕ ਕੀਤਾ ਗਿਆ ਤੇ ਮੰਦਿਰ ਦਾ ਜਿਹੜਾ ਸੀਸੀਟੀਵੀ ਮੇਨ ਹੈ ਸ਼ਿਵਲਿੰਗ ਦੇ ਕੋਲ, ਉਹਦੇ ਵਿੱਚ ਇੱਕ ਸ਼ਖਸ ਜੋ ਮੰਦਿਰ ਦੇ ਸ਼ਿਵਲਿੰਗ ਦੇ ਉੱਪਰੋਂ ਦੀ ਥੱਲੇ ਉਤਰਦਾ ਹੋਇਆ ਨਜ਼ਰ ਆਇਆ ਔਰ ਗੱਲੇ ਚੱਕਦਾ ਹੋਇਆ, ਚੱਕ ਕੇ ਇੱਕ ਇੱਕ ਗੱਲਾ ਕਰਕੇ ਉਹਨੇ ਉੱਪਰ ਜਿਹੜੇ ਉਹਦੇ ਸਾਥੀ ਸੀ ਉਹਨਾਂ ਨੂੰ ਫੜਾਇਆ ਔਰ ਫੜਾ ਕੇ ਗੱਲੇ ਬਿਲਕੁਲ ਸਾਫ਼ ਕਰਕੇ ਚਲੇ ਗਏ ਨੇ। ਇਹ ਘਟਨਾ ਹੈਗੀ ਹੈ ਵੈਸਟ ਹਲਕੇ ਦੀ, ਭਗਤ ਦੀ ਖੂਹੀ ਸ਼ਿਵ ਮੰਦਿਰ ਕਾਲਾ ਸਿੰਘਾ ਰੋਡ ਦੀ।
ਕਰੀਬ ਕਿੰਨਾ ਕੁ ਲੱਗ ਰਿਹਾ ਜੋ ਗੱਲੇ ਦੇ ਵਿੱਚ?
ਜੀ, ਸਾਵਨ ਬੀਤਿਆ ਹੁਣੇ ਹੁਣੇ, ਸਾਵਨ ਤੋਂ ਬਾਅਦ ਨਾਲ ਹੀ ਜਮਾ ਮਸਜਿਦ ਬੀਤੀ ਹੈ।
ਜੀ ਜੀ
ਗੱਲੇ ਹਾਲੇ ਕਮੇਟੀ ਨੇ ਖੋਲ੍ਹਣੇ ਸੀ, ਸਾਡੇ ਟਿੰਕੂ ਜੁਲਕਾ ਜੀ, ਸਿਆਲ ਸਾਹਿਬ, ਸਾਰਿਆਂ ਨੇ ਖੋਲ੍ਹਣੇ ਸੀਗੇ ਕਿਉਂਕਿ ਥੋੜੇ ਬਿਜ਼ੀ ਸੀਗੇ, ਉਹ ਅੱਜ ਕੱਲ੍ਹ ਦੇ ਵਿੱਚ ਖੋਲ੍ਹਣੇ ਸੀਗੇ।
ਜੀ
ਜਾਂ ਤਾਂ ਉਹਨੂੰ ਇਹ ਭਨਕ ਸੀ ਕਿ ਹਾਲੇ ਗੱਲੇ ਨਹੀਂ ਖੁੱਲੇ ਤਾਂ ਕਰਕੇ, ਜਾਂ ਕੋਈ ਭੇਤੀ ਸੀਗਾ। ਉਹ ਜਦੋਂ Punjab ਪੁਲਿਸ ਆਪਾਂ ਬੁਲਾਈ, ਉਹ ਕਹਿੰਦੇ ਕਿ ਤੁਸੀਂ ਪਹਿਚਾਨ ਕੇ ਸਾਨੂੰ ਦੱਸੋ ਕਿ ਹਾਂ, ਪੁਲਿਸ ਦਾ ਕਹਿਣਾ ਕਿ ਪਹਿਚਾਨ ਕੇ ਸਾਨੂੰ ਦੱਸੋ ਕਿ ਕਿਹੜੇ ਬੰਦੇ ਨੇ।
ਇਹ ਪੁਲਿਸ ਦਾ ਕਹਿਣਾ ਹੈ ਤੁਹਾਨੂੰ? ਜੀ।
ਜੇ ਅਸੀਂ ਇਹ ਕੰਮ ਕਰਨਾ ਤੇ Punjab ਪੁਲਿਸ ਕਾਹਦੀ ਤਨਖਾਹ Punjab ਗਵਰਨਮੈਂਟ ਕੋਲੋਂ ਲੈਂਦੀ ਹੈ? ਉੱਤੋਂ ਇਹ ਵੀ ਗੱਲ ਕਹਿ ਗਏ ਨੇ ਉਹ ਕਿ ਜੇ ਤੁਸੀਂ ਕੰਪਲੇਂਟ ਲਿਖਾਣੀ ਤੇ ਲਿਖਾਓ, ਜੇ ਨਹੀਂ ਲਿਖਾਣੀ ਤੇ ਕੋਈ ਦੇਖ ਲਓ, ਜੇ ਤੁਹਾਡੇ ਕੋਲ ਟਾਈਮ ਹੈਗਾ ਤੇ ਲਿਖਾ ਦਿਓ।
ਸੁਣੋ ਜੀ ਗੱਲ।
ਜਲੰਧਰ ਦੇ ਸ਼ਿਵ ਮੰਦਿਰ ਦੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਤੇ ਸ਼ਿਵ ਮੰਦਿਰ ਹੀ ਸਾਫ਼ ਕਰ ਦਿੱਤਾ ਹੈ।
ਜੋ ਚੜਾਵੇ ਵਾਲੇ ਉੱਥੇ ਗੋਲਕ ਪਏ ਸੀ, ਉਹ ਤਿੰਨੇ ਉਹਨਾਂ ਨੇ ਚੱਕ ਲਏ ਤੇ ਖਾਲੀ ਕਰਕੇ ਫਰਾਰ ਹੋ ਗਏ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਮੁੜ ਤੋਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਣ ਦੀ ਗੱਲ ਆਖੀ ਜਾ ਰਹੀ ਹੈ, ਕਿਉਂਕਿ ਜਲੰਧਰ ਦੇ ਸ਼ਿਵ ਮੰਦਿਰ ਦੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਤੇ ਸ਼ਿਵ ਮੰਦਿਰ ਹੀ ਸਾਫ਼ ਕਰ ਦਿੱਤਾ ਹੈ। ਦਰਅਸਲ ਜਿੱਥੇ ਮੰਦਿਰ ਦੇ ਵਿੱਚ ਐਗਜ਼ੌਸਟ ਫੈਨ ਲੱਗਿਆ ਹੋਇਆ ਸੀ, ਉਹ ਪੱਖਾ ਜਿਸ ਤੋਂ ਅਸੀਂ ਸੋਚਦੇ ਹਾਂ ਕਿ ਸਾਫ਼ ਹਵਾ ਘਰ ਦੇ ਵਿੱਚ ਜਾਂ ਮੰਦਿਰ ਦੇ ਵਿੱਚ ਆਏਗੀ, ਸ਼ੁੱਧ ਹਵਾ, ਪਰ ਉਹ ਸ਼ੁੱਧ ਹਵਾ ਦੀ ਥਾਂ ਤੇ ਚੋਰ ਅੰਦਰ ਆ ਗਏ ਤੇ ਮੰਦਿਰ ਹੀ ਸਾਫ਼ ਕਰ ਗਏ। ਜੋ ਚੜਾਵੇ ਵਾਲੇ ਉੱਥੇ ਗੋਲਕ ਪਏ ਸੀ, ਉਹ ਤਿੰਨੇ ਉਹਨਾਂ ਨੇ ਚੱਕ ਲਏ ਤੇ ਖਾਲੀ ਕਰਕੇ ਫਰਾਰ ਹੋ ਗਏ। ਚੋਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋਇਆ, ਜੋ ਆਪਣੇ ਸਾਥੀਆਂ ਨੂੰ ਗੱਲੇ ਫੜਾਉਂਦਾ ਨਜ਼ਰ ਆ ਰਿਹਾ ਸੀ, ਜਿਸ ਦੇ ਵਿੱਚ ਚੜਾਵਾ ਸੀ। ਕੀ ਇਸ਼ਾਰੇ ਕਰ ਰਿਹਾ ਸੀ ਤੇ ਕੀ ਕਹਿਣਾ ਹੈ ਇਸ ਮੰਦਿਰ ਦੇ ਚਾਲਕਾਂ ਦਾ, ਜਥੇਬੰਦੀ ਵਾਲਿਆਂ ਦਾ, ਤੁਸੀਂ ਵੀ ਸੁਣੋ।
ਵਰਮਾ ਜੀ, ਕੀ ਮਾਮਲਾ ਕੀ ਹੈ ਸਾਰਾ ਜੀ?
ਮਾਮਲਾ ਜੋ ਹੈ ਜੀ, ਸ਼ਿਵ ਮੰਦਿਰ ਭਗਤ ਦੀ ਖੂਹੀ ਜਦੋਂ ਸਵੇਰੇ 5:30 ਵਜੇ ਪੰਡਤ ਜੀ ਨੇ ਦਰਬਾਰ ਮੰਦਿਰ ਦਾ ਖੋਲ੍ਹਣਾ ਚਾਹਿਆ ਤੇ ਅੰਦਰੋਂ ਤਾਲਾ ਲੱਗਿਆ ਮਿਲਿਆ ਉਹਨਾਂ ਨੂੰ। ਜਦੋਂ ਤਾਲਾ ਲੱਗਿਆ ਮਿਲਿਆ, ਉਹ ਘਬਰਾ ਗਏ ਕਿ ਇਹ ਕੀ ਹੋ ਗਿਆ। ਫਿਰ ਤਾਲਾ ਧੱਕੇ ਧੁੱਕੇ ਮਾਰ ਕੇ ਖੋਲ੍ਹਿਆ ਗਿਆ। ਤਾਲਾ ਜਦੋਂ ਖੋਲ੍ਹਿਆ ਗਿਆ, ਉਹਨਾਂ ਨੇ ਦੇਖਿਆ ਕਿ ਕੋਈ ਵੀ ਗੱਲਾ ਮੰਦਿਰ ਦੇ ਵਿੱਚ ਮੌਜੂਦ ਨਹੀਂ ਹੈਗਾ। ਜਦੋਂ ਗੱਲਾ ਨਹੀਂ ਮੌਜੂਦ ਸੀਗਾ ਕਿ ਮੰਦਿਰ ਦੇ ਇੱਥੇ ਸ਼ਿਵਲਿੰਗ ਹੈਗਾ, ਸ਼ਿਵਲਿੰਗ ਦੇ ਉੱਪਰ ਬਿਲਕੁਲ ਐਗਜ਼ਾਸਟ ਫੈਨ ਛੱਡਿਆ ਹੋਇਆ ਸੀ, ਜਿਹਦੇ ਹਵਾ ਬਾਹਰ ਨਿਕਲਣ ਵਾਸਤੇ। ਦੇਖਿਆ ਗਿਆ ਤੇ ਉਹ ਖੁੱਲਿਆ ਸੀ ਤੇ ਪੰਡਿਤ ਜੀ ਉੱਪਰ ਮੰਦਿਰ ਦੇ ਬੁਰਜੀ ਦੇ ਕੋਲ ਆ ਕੇ ਦੇਖਿਆ ਗਿਆ ਤੇ ਚਾਰ ਗੱਲੇ ਜਿਹੜੇ ਮੰਦਿਰ ਦੇ, ਉਹ ਮੰਦਿਰ ਦੇ ਬਿਲਕੁਲ ਉੱਪਰ ਦਰਬਾਰ ਦੇ ਉੱਪਰ ਪਏ ਹੋਏ ਸੀਗੇ ਔਰ ਖੁੱਲੇ ਹੋਏ ਸੀ, ਉਹਨਾਂ ਵਿੱਚ ਕੋਈ ਵੀ ਪੈਸਾ ਨਹੀਂ ਸੀਗਾ। ਫਿਰ ਆ ਕੇ ਸੀਸੀਟੀਵੀ ਕੈਮਰਾ ਚੈੱਕ ਕੀਤਾ ਗਿਆ ਔਰ ਜਦੋਂ ਕੈਮਰਾ ਚੈੱਕ ਕੀਤਾ ਗਿਆ ਤੇ ਮੰਦਿਰ ਦਾ ਜਿਹੜਾ ਸੀਸੀਟੀਵੀ ਮੇਨ ਹੈ ਸ਼ਿਵਲਿੰਗ ਦੇ ਕੋਲ, ਉਹਦੇ ਵਿੱਚ ਇੱਕ ਸ਼ਖਸ ਜੋ ਮੰਦਿਰ ਦੇ ਸ਼ਿਵਲਿੰਗ ਦੇ ਉੱਪਰੋਂ ਦੀ ਥੱਲੇ ਉਤਰਦਾ ਹੋਇਆ ਨਜ਼ਰ ਆਇਆ ਔਰ ਗੱਲੇ ਚੱਕਦਾ ਹੋਇਆ, ਚੱਕ ਕੇ ਇੱਕ ਇੱਕ ਗੱਲਾ ਕਰਕੇ ਉਹਨੇ ਉੱਪਰ ਜਿਹੜੇ ਉਹਦੇ ਸਾਥੀ ਸੀ ਉਹਨਾਂ ਨੂੰ ਫੜਾਇਆ ਔਰ ਫੜਾ ਕੇ ਗੱਲੇ ਬਿਲਕੁਲ ਸਾਫ਼ ਕਰਕੇ ਚਲੇ ਗਏ ਨੇ। ਇਹ ਘਟਨਾ ਹੈਗੀ ਹੈ ਵੈਸਟ ਹਲਕੇ ਦੀ, ਭਗਤ ਦੀ ਖੂਹੀ ਸ਼ਿਵ ਮੰਦਿਰ ਕਾਲਾ ਸਿੰਘ।